ਉਹ ਟਰੈਕਟਰ ਕਾਫੀ ਦੌੜ ਕੇ ਦੜਾਉਂਦੇ ਸੀਗੇ ਉਹ ਸ਼ਾਇਦ ਉਗਲਕ ਓਵਰਲੋਡ ਕੰਟਰੋਲ ਹੋ ਗਿਆ ਤਾਂ ਕੋਈ ਸਾਵ ਨਹੀਂ ਆਗਾ ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਅੱਗੇ ਵਿੱਚ ਵਿੱਚ ਇਹ ਸਾਹਮਣੇ ਟਰੈਕਟਰ ਹੁੰਦਾ ਸੀਗਾ ਨਾ ਤੁਹਾਨੂੰ ਬੈਲੈਂਸ ਹੋ ਗਿਆ ਹਮਸਲੇ ਜੰਪ ਹੋ ਗਿਆ ਸੀਗਾ ਨਾ ਤੋਂ ਟਾਇਰ ਮਿੱਟੀ ਜੇ ਪਤਾ ਨਹੀਂ ਕੀ ਹੋ ਗਿਆ ਜਾਣ ਕੇ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਬੰਦਾ ਮੈਂ ਕੀ ਉਹਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ ਤੋਂ ਜ਼ਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਏ ਪੈਰ ਤੇ ਜਾਨ ਨੂੰ ਦਾਤੇ ਲਗਾ ਕੇ ਕੀਤੀ ਸਟੰਟ ਬਾਜ਼ੀ ਅਕਸਰ ਹੀ ਹਾਦਸੇ ਦਾ ਰੂਪ ਧਾਰ ਲੈਂਦੀ ਹੈ ਮਾਮਲਾ ਫਗਵਾੜਾ ਨਜ਼ਦੀਕੀ ਪਿੰਡ ਡੁਮੇਲੀ ਵਿਖੇ ਹੋ ਰਹੀਆਂ ਟਰੈਕਟਰ ਰੇਸਾਂ ਦਾ ਜਿਸ ਸੰਬੰਧੀ ਇੱਕ ਹੋਰ ਤਾਜ਼ਾ ਵੀਡੀਓ ਸਾਹਮਣੇ ਆਈ ਹੈ ਤਸਵੀਰਾਂ ਦਿਲ ਤਹਿਲਾ ਦੇਣ ਵਾਲੀਆਂ ਨੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਤੇਜ਼ ਰਫ਼ਤਾਰ ਟਰੈਕਟਰ ਰੇਸਾਂ ਲਗਾਉਂਦੇ ਜਾ ਰਹੇ ਨੇ ਤੇ ਇੱਕ ਟਰੈਕਟਰ ਬੇਕਾਬੂ ਹੋ ਮੌਜੂਦਾ ਟਰੈਕਟਰ ਰੇਸ ਵੇਖਣ ਆਏ ਲੋਕਾਂ ਉੱਤੇ ਜਾ ਚੜਦਾ ਜਿਸ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ ਜਾਣਕਾਰੀ ਅਨੁਸਾਰ ਇਸ ਹਾਦਸੇ ਵਿੱਚ ਟਰੈਕਟਰ ਚਾਲਕ ਸਮੇਤ ਕਈ ਲੋਕ ਜ਼ਖਮੀ ਹੋ ਗਏ ਮੌਕੇ ਤੇ ਪਹੁੰਚੀ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਸਰਕਾਰਾਂ ਵੱਲੋਂ ਰੋਕ ਲਗਾਏ ਜਾਣ ਤੋਂ ਬਾਅਦ ਵੀ ਬਿਨਾ ਪਰਮਿਸ਼ਨ ਦੇ ਕਮੇਟੀ ਵੱਲੋਂ ਇਹ ਖੇਡਾ ਕਰਵਾਈਆਂ ਜਾ ਰਹੀਆਂ ਸਨ ਜਿਸ ਸਬੰਧੀ ਸਖਤ ਕਾਰਵਾਈ ਕਰਦਿਆਂ ਕੇਸ दर्ज ਕਰਕੇ ਚਾਰ ਵਿਅਕਤੀਆਂ ਨੂੰ ਮੌਕੇ ਤੋਂ ਹਰਤਾ ਕਰ ਲਿਆ ਗਿਆ ਤੇ ਤਿੰਨ ਟਰੈਕਟਰਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਉਤੇ ਹੀ ਟਰੈਕਟਰ ਮੇਲਾ ਵੇਖਣ ਆਏ ਗੁਰਪ੍ਰੀਤ ਸਿੰਘ ਵਾਸੀ ਪਿੰਡ ਮੁੰਨਾ ਨੇ ਦੱਸਿਆ ਕਿ ਬੇਕਾਬੂ ਟਰੈਕਟਰ ਉਹਨਾਂ ਵਿੱਚ ਅਚਾਨਕ ਆਵਜਾ ਜਿਸ ਕਾਰਨ ਉਹ ਅਤੇ ਉਹਨਾਂ ਦੇ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਹੁਣ ਜ਼ੇਰੇ ਇਲਾਜ ਨੇ ਮਾਮਲਾ ਸਰ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਅਸੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਆ ਜਦੋਂ ਦੁੜਾਉਂਦੇ ਸੀਗੇ ਉਹ ਸ਼ਾਇਦ ਓਵਰ ਓਵਰ ਕੰਟਰੋਲ ਹੋ ਗਿਆ ਤਾਂ ਪਰ ਸਾਵਧਾਨੀ ਹੋ ਗਿਆ ਉਸੇ ਜਿੱਥੇ ਅਸੀਂ ਟਰੈਕਟਰ ਤੇ ਬੈਠੇ ਉੱਥੇ ਅੱਗ ਵਿੱਚ ਬਚੇ ਮੈਂ ਤੁਸੀਂ ਟਰੈਕਟਰ ਤੇ ਬੈਠੇ ਹੋ ਮੈਂ ਟਰੈਕਟਰ ਤੇ ਬੈਠਾ ਕਿੰਨੇ ਟਰੈਕਟਰ ਕਮਾਤਾ ਬੜੀ ਜੋਰ ਨਾਲ ਲੱਗਾ ਹਾਂਜੀ ਮੈਂ ਇਧਰੋਂ ਡੇਕਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ ਔਰ ਤਸਕ ਜਾਣੇ ਹੁੰਨੇ ਆ ਅੱਛਾ ਜੀ ਸਾਲਿਆਂ ਦੇ ਲੱਗੀਆਂ ਹੀ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਹੈ ਡੁਮੇਲੀ ਚੱਲਦਾ ਸੀ ਡੁਮੇਲੀ ਚੱਲਦਾ ਸੀ ਹਾਂਜੀ ਤੁਸੀਂ ਹੋਰ ਕਿੰਨੇ ਜਿੰਨੇ ਸੱਟਾਂ ਲੱਗੀਆਂ ਮੌਕੇ ਤੇ ਅ ਮਮ ਕਿਹਦੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਗਿਆਨਿਆਂ ਦਾ ਪਤਾ ਲੱਗਿਆ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਦਸਰ ਉੱਥੇ ਉੱਥੇ ਕਿੰਨੀ ਕਿ ਇੰਟਰੈਕਟਿੰਗ ਤੋੜਾਂ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਤੇ ਜਾਣ ਤੋਂ ਤਾਂ 1-2 ਕਿ ਹੋਈਆਂ ਸੀ ਮੈਂ 6 ਕਿ ਤਿੰਨ ਗਿਆ ਸੀ ਹੂੰ ਹੂੰ ਜੀ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਨਾਲ ਕੋਲ ਪਤਾ ਕੁਛ ਇਸ ਮਾਮਲੇ ਦੇ ਬਾਕੀ ਜਿਲ੍ਹੇ ਤੋਂ ਸਟਾਣ ਲੱਗੀ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਸੀਗਾ ਮੁੰਡਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਕੀ ਚਾਹੇ ਸੀਗਾ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਕਿ ਤੁਹਾਨੂੰ ਕੌਣ ਲੈ ਕੇ ਇੱਥੇ ਮੈਂ ਆਸੀ ਸੀ ਕਿ ਦਾ ਪਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ ਉਹ ਲੈ ਕੇ ਆ ਜੀ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਰਾ ਅਨਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜ ਸਪੀਡ ਦੇ ਵਿੱਚ ਉਹ ਟਰੈਕ ਮਤਲਬ ਲੱਗਦਾ 160 120 ਦੇ ਲੱਗੇ ਸਕਦੇ ਹੋ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀਗੇ ਜੀ ਦੋਨਾਂ ਦੇ ਦੋ ਟਰੈਕਟਰ ਸੀ ਕਿ ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿਹਦਾ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹੁੰਦੇ ਬਈ ਤਾਂ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਕਿਉਂਕਿ ਕੋਈ ਸੇਫਟੀ ਨਹੀਂ ਸੀ ਸੀਟੀ ਨਹੀਂ ਸੀ ਹਾਂਜੀ ਗੱਲਬਾਤ ਕਰਦੇ ਆ ਜ਼ਖਮੀ ਰਤਨワਸੀ ਰਹਿਾਨਾ ਜਟਾ ਨੇ ਵੀ ਇਸ ਬੰਦੀ ਬਧੇਰੇ ਜਾਣਕਾਰੀ ਦਿੱਤੀ ਜੀ ਅਸੀਂ ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾ ਹਲਾ ਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨੂੰ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤੇ ਜ਼ਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਹੀ ਪੈਰ ਤੇ ਕਿੰਨੇ ਕੁ ਲੋਕ ਜਕਮੀ ਹੋਈ ਹੈ ਵਿੱਚ ਪਤਾ ਕੁਛ ਹਾਂ ਜੀ ਇੱਕ ਨਿਕਿਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ 'ਚ ਫੂਨ ਇੱਕ ਲੱਗਿਆ ਸੀਗਾ ਫਿਤੋਂ ਫੋਨ ਗੋਣ ਲੈ ਕੇ ਜੀ ਮੈਂ ਇੱਥੇ ਬਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂਜੀ ਵੇ ਆ ਗਿਆ ਸੀਗਾ ਸੀ ਕਿਹੜੀ ਪਿੰਡ ਤੋੜ ਹੋਈ ਹੈ ਬ੍ਰਦਰ ਇਹ ਦਮੇਲੀ ਤੁਹਾਡੀ ਜਿਹੜੀ ਨਾਲ ਬ੍ਰਦਰ ਉਹਦੇ ਨਾਲ ਲੈ ਕੇ ਉਹ ਕਿ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂਜੀ ਇਹਦੇ ਜ਼ਿਆਦਾ ਲੱਗੀਆਂ ਜੀ ਲੋੜ ਹੈ ਸਰਕਾਰਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਆ ਅਜਿਹਿਆਂ ਖੇਡਾਂ ਤੋਂ ਗੁਰੇਜ਼ ਕਰਨ ਦੀ